ਇੱਕ ਬਹੁਤ ਹੀ ਬਹਾਦਰ, ਸੋਹਣਾ ਤੇ ਦਿਆਲੂ ਰਾਜਕੁਮਾਰ ਸੀ। ਉਸ ਦਾ ਨਾਂ ਵਿਕਰਮ ਸੀ। ਉਹ ਆਪਣੇ ਮਾਂ-ਪਿਓ, ਭੈਣਾਂ ਤੇ ਪੂਰੇ ਰਾਜ ਦਾ ਬਹੁਤ ਹੀ ਲਾਡਲਾ ਸੀ। ਉਸ ਦਾ ਵਿਆਹ ਬਚਪਨ ਵਿੱਚ ਹੀ ਨਾਲ ਦੇ ਰਾਜ ਦੀ ਰਾਜਕੁਮਾਰੀ ਨਾਲ ਤੈਅ ਹੋ ਗਿਆ ਸੀ, ਜਿਹੜੀ ਬਹੁਤ ਹੀ ਸੋਹਣੀ ਸੀ। ਰਾਜਕੁਮਾਰ ਆਪਣੀ ਪਤਨੀ ਨੂੰ ਵਿਆਹ ਵਿੱਚ ਇੱਕ ਅਜਿਹਾ ਤੋਹਫ਼ਾ ਦੇਣਾ ਚਾਹੁੰਦਾ ਸੀ, ਜਿਹੜਾ ਕਿਸੇ ਹੋਰ ਨੇ ਨਾ ਦਿੱਤਾ ਹੋਵੇ। ਉਸ ਨੇ ਸੋਚਿਆ ਕਿ ਉਹ ਉਸ ਨੂੰ ਅਜਿਹਾ ਸੋਹਣਾ ਬਗੀਚਾ ਦੇਵੇਗਾ, ਜਿਸ ਦੀ ਬਰਾਬਰੀ ਸਵਰਗ ਵੀ ਨਾ ਕਰ ਸਕੇ। ਉਸ ਨੇ ਕਈ ਬਾਗਬਾਨਾਂ ਨੂੰ ਬੁਲਾਇਆ, ਪਰ ਕਿਸੇ ਦਾ ਵੀ ਨਕਸ਼ਾ ਉਸ ਨੂੰ ਪਸੰਦ ਨਾ ਆਇਆ। ਇੱਕ ਦਿਨ ਮਹਿਲ ਦੇ ਨੌਕਰ ਨੇ ਕਿਹਾ, "ਜੇਕਰ ਮੈਨੂੰ ਆਗਿਆ ਹੋਵੇ ਤਾਂ ਮੈਂ ਕੁਝ ਕਹਾਂ।" ਰਾਜਕੁਮਾਰ ਦੀ ਆਗਿਆ ਮਿਲਣ 'ਤੇ ਨੌਕਰ ਨੇ ਦੱਸਿਆ ਕਿ ਉਹਨਾਂ ਦੇ ਰਾਜ ਵਿੱਚ 5 ਕੁ ਕੋਹ ਦੂਰ ਇੱਕ ਬਗੀਚਾ ਹੈ, ਜਿਹੜਾ ਦੁਨੀਆ ਵਿੱਚ ਸਭ ਤੋਂ ਸੋਹਣਾ ਮੰਨਿਆ ਜਾਂਦਾ ਹੈ। ਪਰ ਇਹ ਵੀ ਮਸ਼ਹੂਰ ਹੈ ਕਿ ਉੱਥੇ ਭੂਤਾਂ ਤੇ ਜਿੰਨਾਂ ਦਾ ਕਬਜ਼ਾ ਹੈ। ਕੋਈ ਵੀ ਉਸ ਬਗੀਚੇ ਵਿੱਚ ਨਹੀਂ ਜਾ ਸਕਦਾ। ਨੌਕਰ ਨੇ ਕਿਹਾ, "ਜੇਕਰ ਤੁਸੀਂ ਉਸ ਦੇ ਕਾਰੀਗਰ ਦਾ ਪਤਾ ਲਗਾ ਲਵੋ ਤਾਂ ਅਜਿਹਾ ਹੀ ਬਗੀਚਾ ਬਣਾ ਸਕਦੇ ਹੋ।" ਰਾਜਕੁਮਾਰ ਨੇ ਕਿਹਾ, "ਕਾਰੀਗਰ ਨੂੰ ਲੱਭਣ ਦੀ ਕੋਈ ਲੋੜ ਨਹੀਂ ਹੈ। ਮੈਂ ਉਹੀ ਬਗੀਚਾ ਹਾਸਲ ਕਰਾਂਗਾ।" ਨੌਕਰ ਡਰ ਨਾਲ ਪੀਲਾ ਪੈ ਗਿਆ ਤੇ ਰਾਜਕੁਮਾਰ ਨੂੰ ਉੱਥੇ ਨਾ ਜਾਣ ਦੀ ਬੇਨਤੀ ਕੀਤੀ, ਪਰ ਰਾਜਕੁਮਾਰ ਨਾ ਮੰਨਿਆ। ਸ਼ਾਮ ਨੂੰ ਰਾਜਕੁਮਾਰ ਬਿਨਾਂ ਕਿਸੇ ਨੂੰ ਦੱਸੇ ਘੋੜੇ 'ਤੇ ਸਵਾਰ ਹੋ ਕੇ ਬਗੀਚੇ ਵੱਲ ਨੂੰ ਨਿਕਲ ਪਿਆ। ਬਗੀਚਾ ਸੱਚਮੁੱਚ ਹੀ ਬਹੁਤ ਸੋਹਣਾ ਸੀ। ਰਾਜਕੁਮਾਰ ਚੱਲਦਾ-ਚੱਲਦਾ ਇੱਕ ਸੋਹਣੀ ਬਾਰਾਂਦਰੀ ਕੋਲ ਪਹੁੰਚਿਆ, ਜਿੱਥੇ ਇੱਕ ਨਰਮ ਬਿਸਤਰ ਵਿਛਿਆ ਹੋਇਆ ਸੀ। ਥੱਕਿਆ ਹੋਇਆ ਰਾਜਕੁਮਾਰ ਉਸ ਬਿਸਤਰ 'ਤੇ ਪੈ ਗਿਆ ਤੇ ਉਸ ਨੂੰ ਨੀਂਦ ਆ ਗਈ। ਪਤਾ ਨਹੀਂ ਉਹ ਕਿੰਨਾ ਹੀ ਚਿਰ ਸੌਂਦਾ ਰਿਹਾ। ਜਦੋਂ ਉੱਠਿਆ ਤਾਂ ਛਮ-ਛਮ ਦੀ ਆਵਾਜ਼ ਆ ਰਹੀ ਸੀ। ਜਦੋਂ ਵੇਖਿਆ ਤਾਂ ਚਾਰੇ ਪਾਸੇ ਸੋਹਣੀਆਂ ਕੁੜੀਆਂ ਦਾ ਇੱਕ ਝੁੰਡ ਸੀ। ਰਾਜਕੁਮਾਰ ਨੇ ਪੁੱਛਿਆ ਕਿ ਤੁਸੀਂ ਕੌਣ ਹੋ ਤੇ ਇਸ ਬਗੀਚੇ ਵਿੱਚ ਕੀ ਕਰ ਰਹੇ ਹੋ? ਕੁੜੀ ਕਹਿੰਦੀ, "ਮੈਂ ਸਹਾਰਾ ਦੇ ਜਿੰਨਾਂ ਦੀ ਰਾਜਕੁਮਾਰੀ ਹਾਂ ਤੇ ਇਹ ਸਭ ਮੇਰੀਆਂ ਸਹੇਲੀਆਂ ਹਨ। ਤੁਹਾਡੇ ਰਾਜ ਦਾ ਇਹ ਬਗੀਚਾ ਮੈਨੂੰ ਬਹੁਤ ਪਸੰਦ ਆ ਗਿਆ ਸੀ, ਇਸ ਲਈ ਮੈਂ ਆਪਣੇ ਪਿਤਾ ਨੂੰ ਕਹਿ ਕੇ ਇਸ 'ਤੇ ਕਬਜ਼ਾ ਕਰ ਲਿਆ ਹੈ। ਮੇਰੇ ਪਿਤਾ ਨੇ ਇੱਕ ਤਾਕਤਵਰ ਜਾਦੂਈ ਰਾਖਸ਼ ਦਾਨਵ, ਜੋ ਉਹਨਾਂ ਦਾ ਗੁਲਾਮ ਹੈ, ਇਸ ਬਗੀਚੇ ਵਿੱਚ ਮੇਰੀਆਂ ਤੇ ਮੇਰੀਆਂ ਸਹੇਲੀਆਂ ਦੀ ਰਖਵਾਲੀ ਲਈ ਛੱਡਿਆ ਹੋਇਆ ਹੈ। ਮੈਂ ਰੋਜ਼ ਰਾਤ ਨੂੰ ਆਪਣੀਆਂ ਦਾਸੀਆਂ ਤੇ ਸਹੇਲੀਆਂ ਨਾਲ ਇੱਥੇ ਆਉਂਦੀ ਹਾਂ ਤੇ ਉਹ ਦਾਨਵ ਬਗੀਚੇ ਵਿੱਚ ਪਹੁੰਚਣ ਵਾਲੇ ਰਸਤੇ ਦੀ ਰਖਵਾਲੀ ਕਰਦਾ ਹੈ। ਇਸ ਲਈ ਮੈਂ ਪੁੱਛਿਆ, ਤੁਸੀਂ ਇੱਥੇ ਤੱਕ ਕਿਵੇਂ ਪਹੁੰਚੇ? ਰਾਜਕੁਮਾਰ ਨੇ ਕਿਹਾ, ਇਸ ਨੂੰ ਇਤਫ਼ਾਕ ਹੀ ਸਮਝੋ ਕਿ ਜਦੋਂ ਮੈਂ ਪਹੁੰਚਿਆ ਤਾਂ ਉਹ ਦਾਨਵ ਨਹੀਂ ਸੀ। ਹੁਣ ਇਹ ਬਗੀਚਾ ਤੈਨੂੰ ਛੱਡਣਾ ਹੋਵੇਗਾ। ਮੈਂ ਇਸ ਨੂੰ ਆਪਣੀ ਹੋਣ ਵਾਲੀ ਵਹੁਟੀ ਨੂੰ ਤੋਹਫ਼ੇ ਵਿੱਚ ਦੇਣਾ ਹੈ। ਜਿੰਨਾਂ ਦੀ ਰਾਜਕੁਮਾਰੀ ਕਹਿੰਦੀ, ਰਾਜਕੁਮਾਰ, ਮੈਂ ਜਿਹੜੀ ਚੀਜ਼ ਪਸੰਦ ਕਰਦੀ ਹਾਂ, ਉਸ ਨੂੰ ਹਾਸਲ ਕਰਕੇ ਹੀ ਮੰਨਦੀ ਹਾਂ। ਇਹ ਬਗੀਚਾ ਹੀ ਨਹੀਂ, ਹੁਣ ਤਾਂ ਤੂੰ ਵੀ ਮੈਨੂੰ ਪਸੰਦ ਆ ਗਿਆ ਹੈ। ਹੁਣ ਮੈਂ ਤੈਨੂੰ ਵੀ ਕਿਤੇ ਨਹੀਂ ਜਾਣ ਦੇਵਾਂਗੀ। ਯਾਦ ਰੱਖ, ਜਿੰਨਾਂ ਨਾਲ ਟਕਰਾਉਣ ਦਾ ਅੰਜਾਮ ਬਹੁਤ ਬੁਰਾ ਹੁੰਦਾ ਹੈ। ਰਾਜਕੁਮਾਰ ਪਸੀਨਾ-ਪਸੀਨਾ ਹੋ ਗਿਆ ਤੇ ਨਿਮਰਤਾ ਨਾਲ ਕਹਿੰਦਾ, ਮੈਂ ਆਪਣੇ ਮਾਂ-ਬਾਪ ਦੀ ਇਕਲੌਤੀ ਸੰਤਾਨ ਹਾਂ ਤੇ ਇਸ ਰਾਜ ਦਾ ਵਾਰਸ ਹਾਂ। ਮੇਰੇ ਮਾਂ-ਪਿਤਾ ਰੋ-ਰੋ ਕੇ ਮਰ ਜਾਣਗੇ। ਅਗਲੇ ਹਫ਼ਤੇ ਮੇਰਾ ਵਿਆਹ ਹੋਣ ਵਾਲਾ ਹੈ ਤੇ ਆਪਣੀ ਮੰਗੇਤਰ ਨੂੰ ਬਹੁਤ ਪਿਆਰ ਕਰਦਾ ਹਾਂ। ਮੇਰੇ ਗਾਇਬ ਹੋਣ ਦਾ ਸੁਣ ਕੇ ਸ਼ਾਇਦ ਉਹ ਵੀ ਮਰ ਜਾਵੇਗੀ। ਜਿੰਨਾਂ ਦੀ ਰਾਜਕੁਮਾਰੀ ਥੋੜ੍ਹਾ ਚਿਰ ਸੋਚਿਆ, ਫਿਰ ਕਹਿੰਦੀ, ਮੈਂ ਸਿਰਫ਼ ਇੰਨਾ ਰਹਿਮ ਕਰ ਸਕਦੀ ਹਾਂ ਕਿ ਤੈਨੂੰ ਇੱਕ ਸ਼ਰਤ 'ਤੇ ਛੱਡਾਂਗੀ ਕਿ ਰੋਜ਼ ਰਾਤ ਨੂੰ ਤੈਨੂੰ ਇੱਥੇ ਮੇਰੀ ਮਹਿਫ਼ਿਲ ਵਿੱਚ ਆਉਣਾ ਹੋਵੇਗਾ। ਦਿਨ ਨੂੰ ਆਪਣੇ ਮਹਿਲ ਵਿੱਚ ਗੁਜ਼ਾਰ ਸਕਦਾ ਹੈਂ। ਰਾਜਕੁਮਾਰ ਕਹਿੰਦਾ, ਇਹ ਕਿਵੇਂ ਹੋ ਸਕਦਾ ਹੈ? ਅਗਲੇ ਹਫ਼ਤੇ ਮੇਰਾ ਵਿਆਹ ਹੈ। ਮੈਂ ਆਪਣੀ ਘਰਵਾਲੀ ਨੂੰ ਕੀ ਜਵਾਬ ਦੇਵਾਂਗਾ? ਜਿੰਨ ਰਾਜਕੁਮਾਰੀ ਕਹਿੰਦੀ, ਇਹ ਸਭ ਮੈਂ ਨਹੀਂ ਜਾਣਦੀ। ਵੈਸੇ ਵੀ ਮੈਂ ਅਜਿਹਾ ਜਾਦੂ ਕਰਾਂਗੀ ਕਿ ਤੂੰ ਆਪਣੀ ਘਰਵਾਲੀ ਨੂੰ ਦੇਖ ਹੀ ਨਹੀਂ ਸਕੇਂਗਾ। ਜੇਕਰ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਅੰਨ੍ਹਾ ਹੋ ਜਾਵੇਂਗਾ। ਹਰ ਰਾਤ 12 ਵਜੇ ਜਿੰਨ ਦਾ ਉੱਡਣ ਖਟੋਲਾ ਤੇਰੇ ਮਹਿਲ ਦੀ ਛੱਤ ਦੇ ਉੱਪਰ ਹੋਵੇਗਾ ਤੇ ਤੈਨੂੰ ਇੱਥੇ ਲੈ ਕੇ ਆਵੇਗਾ। ਮੈਂ ਤੈਨੂੰ ਇਹ ਜਾਦੂ ਦੀ ਅੰਗੂਠੀ ਦਿੰਦੀ ਹਾਂ। ਜਦੋਂ ਹੀ ਉੱਡਣ ਖਟੋਲਾ ਆਵੇਗਾ ਤਾਂ ਅੰਗੂਠੀ ਚਮਕਣ ਲੱਗੇਗੀ। ਜੇਕਰ ਕਿਸੇ ਨੂੰ ਇਸ ਬਾਰੇ ਦੱਸਿਆ ਤਾਂ ਨਤੀਜਾ ਜੋ ਹੋਵੇਗਾ, ਉਸ ਦਾ ਜ਼ਿੰਮੇਵਾਰ ਤੂੰ ਖੁਦ ਹੋਵੇਂਗਾ। ਸਵੇਰ ਹੋ ਗਈ ਤੇ ਜਿੰਨਾਂ ਦੀ ਰਾਜਕੁਮਾਰੀ, ਇਸ ਵਕਤ ਜ਼ਮੀਨ ਦੇ ਰਸਤੇ ਬਾਹਰ ਨਹੀਂ ਨਿਕਲ ਪਾਵੇਂਗਾ। ਉਹ ਦਾਨਵ ਤੈਨੂੰ ਮਾਰ ਦੇਵੇਗਾ। ਮੈਂ ਤੈਨੂੰ ਰਾਜ ਮਹਿਲ ਦੀ ਛੱਤ 'ਤੇ ਉਤਾਰ ਦੇਵਾਂਗੀ। ਮਹਿਲ ਵਾਪਸ ਪਹੁੰਚ ਕੇ ਰਾਜਕੁਮਾਰ ਅਜੀਬ ਉਲਝਣ ਵਿੱਚ ਪੈ ਗਿਆ। ਇਸ ਮੁਸੀਬਤ ਵਿੱਚੋਂ ਨਿਕਲਣ ਦਾ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ ਸੀ। ਮਹਿਲ ਵਿੱਚ ਵਿਆਹ ਦੀਆਂ ਤਿਆਰੀਆਂ ਜ਼ੋਰਾਂ 'ਤੇ ਸਨ, ਪਰ ਰਾਜਕੁਮਾਰ ਕਿਸੇ ਵੀ ਚੀਜ਼ ਵਿੱਚ ਦਿਲਚਸਪੀ ਨਹੀਂ ਲੈਂਦਾ ਸੀ। ਰਾਤ ਹੋ ਗਈ। ਠੀਕ 12 ਵਜੇ ਅੰਗੂਠੀ ਚਮਕਣ ਲੱਗੀ ਤੇ ਉਹ ਚੁੱਪਚਾਪ ਛੱਤ 'ਤੇ ਗਿਆ ਤੇ ਉੱਡਣ ਖਟੋਲੇ ਵਿੱਚ ਬੈਠ ਬਾਗ ਵਿੱਚ ਆ ਗਿਆ। ਨੱਚਣ ਗਾਉਣ ਦੀ ਮਹਿਫ਼ਿਲ ਲੱਗੀ। ਰਾਜਕੁਮਾਰ ਨੇ ਜਿੰਨਾਂ ਦੀ ਰਾਜਕੁਮਾਰੀ ਨੂੰ ਬਹੁਤ ਸਮਝਾਇਆ, ਪਰ ਉਸ 'ਤੇ ਕੋਈ ਅਸਰ ਨਾ ਹੋਇਆ। ਸਵੇਰੇ ਰਾਜਕੁਮਾਰ ਵਾਪਸ ਮਹਿਲ ਆ ਗਿਆ।
ਇਸ ਤਰ੍ਹਾਂ ਹਫ਼ਤਾ ਗੁਜ਼ਰ ਗਿਆ ਤੇ ਵਿਆਹ ਵਾਲਾ ਦਿਨ ਆ ਗਿਆ। ਸਾਰੀਆਂ ਰਸਮਾਂ ਰਿਵਾਜਾਂ ਨਾਲ ਵਿਆਹ ਹੋਇਆ। ਰਾਜਕੁਮਾਰ ਆਪਣੇ ਕਮਰੇ ਵਿੱਚ ਜਾਣ ਹੀ ਵਾਲਾ ਸੀ ਕਿ ਅੰਗੂਠੀ ਚਮਕਣ ਲੱਗੀ। ਵਿਚਾਰਾ ਰਾਜਕੁਮਾਰ ਬਾਗ ਵਿੱਚ ਪਹੁੰਚ ਗਿਆ। ਜਿੰਨ ਰਾਜਕੁਮਾਰੀ ਨੇ ਉਸ ਦਾ ਸਵਾਗਤ ਕੀਤਾ ਤੇ ਕਿਹਾ, "ਤੁਹਾਨੂੰ ਵਿਆਹ ਦੀਆਂ ਵਧਾਈਆਂ ਹੋਣ।" ਰਾਜਕੁਮਾਰ ਕਹਿੰਦਾ, "ਤੇਰਾ ਸਿਰ ਵਧਾਈਆਂ ਹੋਣ, ਤੂੰ ਤਾਂ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ ਤੇ ਹੁਣ ਵਧਾਈਆਂ ਦੇ ਰਹੀ ਹੈ।" ਉਹ ਕਹਿੰਦੀ, "ਤੂੰ ਸ਼ੁਕਰ ਕਰ ਰਾਜਕੁਮਾਰ ਕਿ ਤੂੰ ਆਪਣੇ ਮਹਿਲ ਵਿੱਚ ਰਹਿ ਰਿਹਾ ਹੈ, ਨਹੀਂ ਤਾਂ ਮੇਰੀ ਕੈਦ ਵਿੱਚ ਪਿਆ ਹੁੰਦਾ।" ਰਾਜਕੁਮਾਰ ਦਿਨ ਵਿੱਚ ਜ਼ਿਆਦਾਤਰ ਮਹਿਲ ਤੋਂ ਬਾਹਰ ਹੀ ਰਹਿੰਦਾ ਜਾਂ ਆਪਣੇ ਪਿਤਾ ਨਾਲ ਮਹਿਲ ਦੇ ਮਸਲਿਆਂ ਦਾ ਨਿਪਟਾਰਾ ਕਰਦਾ। ਜੇਕਰ ਕੁਝ ਸਮਾਂ ਉਹ ਆਪਣੇ ਕਮਰੇ ਵਿੱਚ ਜਾਂਦਾ ਤਾਂ ਅੱਖਾਂ ਬੰਦ ਕਰਕੇ ਬੈਠਾ ਰਹਿੰਦਾ। ਹੁਣ ਮਹਿਲ ਵਿੱਚ ਲੋਕਾਂ ਨੇ ਗੱਲਾਂ ਕਰਨਾ ਸ਼ੁਰੂ ਕਰ ਦਿੱਤੀਆਂ। ਉਸ ਦੀ ਘਰਵਾਲੀ ਦਾ ਰੋ-ਰੋ ਕੇ ਬੁਰਾ ਹਾਲ ਸੀ। ਇੱਕ ਦਿਨ ਉਸ ਦੀ ਘਰਵਾਲੀ ਰਾਜਕੁਮਾਰੀ ਨੇ ਦੁਖੀ ਹੋ ਕੇ ਕਿਹਾ ਕਿ ਮੈਂ ਤੁਹਾਨੂੰ ਪਸੰਦ ਨਹੀਂ ਹਾਂ ਜੋ ਅੱਖਾਂ ਬੰਦ ਕਰਕੇ ਬੈਠੇ ਰਹਿੰਦੇ ਹੋ। ਮੈਂ ਤੁਹਾਡੀ ਬਚਪਨ ਦੀ ਦੋਸਤ ਹਾਂ, ਮੈਨੂੰ ਦੱਸੋ ਕੀ ਪਰੇਸ਼ਾਨੀ ਹੈ? ਤਾਂ ਰਾਜਕੁਮਾਰ ਨੇ ਉਸ ਨੂੰ ਸਾਰੀ ਗੱਲ ਦੱਸ ਦਿੱਤੀ। ਤਾਂ ਉਹ ਕਹਿੰਦੀ, "ਤੁਸੀਂ ਫਿਕਰ ਨਾ ਕਰੋ, ਮੈਂ ਰੱਬ ਅੱਗੇ ਪ੍ਰਾਰਥਨਾ ਕਰਾਂਗੀ, ਕੁਝ ਨਾ ਕੁਝ ਹੱਲ ਜ਼ਰੂਰ ਨਿਕਲ ਆਵੇਗਾ।" ਉੱਧਰ ਜਿੰਨਾਂ ਦੇ ਰਾਜੇ ਨੂੰ ਖ਼ਬਰ ਮਿਲ ਗਈ ਕਿ ਇੱਕ ਇਨਸਾਨ ਉਹਨਾਂ ਦੀ ਬੇਟੀ ਦੀ ਮਹਿਫ਼ਿਲ ਵਿੱਚ ਅਕਸਰ ਦੇਖਿਆ ਜਾਂਦਾ ਹੈ। ਰਾਜੇ ਨੇ ਗੁਲਾਮ ਦਾਨਵ ਨੂੰ ਪੁੱਛਗਿੱਛ ਕੀਤੀ, "ਮੈਂ ਉਸ ਬਗੀਚੇ 'ਤੇ ਰਾਜਕੁਮਾਰੀ ਦੀ ਰਖਵਾਲੀ ਲਈ ਤੈਨੂੰ ਰੱਖਿਆ ਸੀ, ਫਿਰ ਇਹ ਇਨਸਾਨ ਉੱਥੇ ਕਿਵੇਂ ਪਹੁੰਚਿਆ?" ਗੁੱਸੇ ਨਾਲ ਭਰਿਆ ਦਾਨਵ ਬਗੀਚੇ ਵੱਲ ਚੱਲਿਆ ਤਾਂ ਦਿਲ ਵਿੱਚ ਠਾਣ ਲਈ ਸੀ ਕਿ ਅੱਜ ਉਸ ਇਨਸਾਨ ਦੇ ਟੁਕੜੇ-ਟੁਕੜੇ ਕਰ ਦੇਵਾਂਗਾ। ਜਿੰਨਾਂ ਦੀ ਰਾਜਕੁਮਾਰੀ ਇਸ ਗੱਲ ਤੋਂ ਬੇਖ਼ਬਰ ਸੀ ਕਿ ਉਸ ਦੇ ਪਿਤਾ ਤੇ ਦਾਨਵ ਨੂੰ ਰਾਜਕੁਮਾਰ ਬਾਰੇ ਪਤਾ ਲੱਗ ਚੁੱਕਿਆ ਹੈ। ਉਸਨੇ ਹਮੇਸ਼ਾ ਦੀ ਤਰ੍ਹਾਂ ਉੱਡਣ ਖਟੋਲਾ ਭੇਜ ਕੇ ਰਾਜਕੁਮਾਰ ਨੂੰ ਬੁਲਾ ਲਿਆ। ਉੱਧਰ ਜਿੰਨ ਵੀ ਗੁੱਸੇ ਵਿੱਚ ਲਾਲ-ਪੀਲਾ ਹੋ ਕੇ ਪਹੁੰਚ ਗਿਆ। ਉਸ ਨੂੰ ਰਾਜਕੁਮਾਰ 'ਤੇ ਵਾਰ ਕਰਨ ਹੀ ਵਾਲਾ ਸੀ ਕਿ ਜਿੰਨ ਰਾਜਕੁਮਾਰੀ ਨੇ ਕਿਹਾ, "ਇਸ ਦੀ ਜਾਨ ਬਖ਼ਸ਼ ਦੇ, ਇਸ ਦੀ ਕੋਈ ਗਲਤੀ ਨਹੀਂ ਹੈ। ਇਸ ਨੂੰ ਤਾਂ ਮੈਂ ਜ਼ਬਰਦਸਤੀ ਉੱਡਣ ਖਟੋਲਾ ਭੇਜ ਬੁਲਾਉਂਦੀ ਸੀ।" ਦਾਨਵ ਰਾਜਕੁਮਾਰੀ ਤੋਂ ਨਾਰਾਜ਼ ਤਾਂ ਸੀ, ਪਰ ਉਸ ਤੋਂ ਡਰਦਾ ਵੀ ਸੀ। ਉਹ ਜਾਣਦਾ ਸੀ ਕਿ ਰਾਜਕੁਮਾਰ ਜ਼ਮੀਨ ਦੇ ਰਸਤੇ ਨਹੀਂ ਆ ਸਕਦਾ ਤੇ ਹਵਾ ਵਿੱਚ ਉੱਡਣਾ ਇਨਸਾਨਾਂ ਦੇ ਵੱਸ ਦੀ ਗੱਲ ਨਹੀਂ ਹੈ। ਇਸ ਲਈ ਰਾਜਕੁਮਾਰ ਦਾ ਜ਼ਿਆਦਾ ਕਸੂਰ ਤਾਂ ਨਹੀਂ ਲੱਗਦਾ, ਪਰ ਛੱਡਿਆ ਵੀ ਨਹੀਂ ਜਾ ਸਕਦਾ। ਉਹ ਰਾਜਕੁਮਾਰ ਨੂੰ ਲੈ ਗਿਆ ਤੇ ਕਾਲ ਕੋਠੜੀ ਵਿੱਚ ਬੰਦ ਕਰ ਦਿੱਤਾ ਤੇ ਜਿਸ ਦੀ ਚਾਬੀ ਉਹ ਆਪਣੇ ਕੋਲ ਰੱਖਦਾ ਸੀ। ਬਗੀਚਾ ਵੀਰਾਨ ਹੋ ਗਿਆ। ਜਿੰਨਾਂ ਦੀ ਰਾਜਕੁਮਾਰੀ ਦੇ ਘੁੰਮਣ 'ਤੇ ਪਾਬੰਦੀ ਲੱਗ ਗਈ। ਮਹਿਲ ਵਿੱਚ ਰਾਜਕੁਮਾਰ ਦੇ ਗੁੰਮ ਹੋ ਜਾਣ ਦਾ ਹੰਗਾਮਾ ਮੱਚ ਗਿਆ। ਮਾਂ-ਪਿਓ ਦੁਖੀ ਸਨ ਤੇ ਉਸ ਦੀ ਘਰਵਾਲੀ ਦਾ ਰੋ-ਰੋ ਬੁਰਾ ਹਾਲ ਸੀ। ਉਸ ਨੂੰ ਅੰਦਾਜ਼ਾ ਸੀ ਕਿ ਉਸ ਜਿੰਨ ਰਾਜਕੁਮਾਰੀ ਦਾ ਹੀ ਹੱਥ ਹੈ ਰਾਜਕੁਮਾਰ ਨੂੰ ਗਾਇਬ ਕਰਨ ਦੇ ਵਿੱਚ। ਇੱਕ ਦਿਨ ਉਹ ਭੇਸ ਬਦਲ ਕੇ ਬਗੀਚੇ ਵੱਲ ਚੱਲ ਪਈ। ਉਸ ਨੂੰ ਪਤਾ ਸੀ, ਰਾਜਕੁਮਾਰ ਨੇ ਉਸ ਨੂੰ ਬਗੀਚੇ ਦਾ ਰਾਹ ਦੱਸਿਆ ਹੋਇਆ ਸੀ। ਬਗੀਚਾ ਉਜੜਿਆ ਹੋਇਆ ਸੀ। ਉੱਥੇ ਬਿਸਤਰ ਦੇ ਕੋਲ ਰਾਜਕੁਮਾਰ ਦਾ ਇੱਕ ਬੂਟ ਪਿਆ ਸੀ। ਉਹ ਵਾਪਸ ਮਹਿਲ ਆ ਗਈ, ਰੱਬ ਅੱਗੇ ਮੱਥਾ ਟੇਕਣ ਲੱਗੀ। ਰਾਤ ਦੇ ਅੱਧੇ ਪਹਿਰ ਉਸ ਦੇ ਕਮਰੇ ਦੇ ਬਾਹਰ ਕੋਈ ਸੀ। ਉਹ ਗਈ ਤਾਂ ਇੱਕ ਕੁੜੀ ਕਾਲੇ ਕੱਪੜੇ ਲਪੇਟੀ ਖੜ੍ਹੀ ਸੀ। ਕਹਿੰਦੀ, "ਮੈਂ ਤੈਨੂੰ ਰਾਜਕੁਮਾਰ ਦੀ ਖ਼ਬਰ ਦੇਣ ਆਈ ਹਾਂ।" ਉਹ ਕਹਿੰਦੀ, "ਮੈਂ ਸਹਾਰਾ ਦੇ ਜਿੰਨਾਂ ਦੀ ਰਾਜਕੁਮਾਰੀ ਹਾਂ। ਤੇਰਾ ਘਰ ਵਾਲਾ ਗਾਇਬ ਕਰਨ ਵਿੱਚ ਮੇਰਾ ਹੱਥ ਤਾਂ ਨਹੀਂ, ਪਰ ਕਸੂਰਵਾਰ ਮੈਂ ਵੀ ਹਾਂ। ਮੈਂ ਇਹ ਭੁੱਲ ਗਈ ਸੀ ਕਿ ਇਨਸਾਨ ਤੇ ਜਿੰਨ ਦਾ ਮੇਲ ਨਹੀਂ ਹੋ ਸਕਦਾ। ਮੈਂ ਆਪਣਾ ਗੁਨਾਹ ਮੰਨਦੇ ਹੋਏ ਤੇਰੀ ਮਦਦ ਕਰਨ ਲਈ ਆਈ ਹਾਂ।" ਰਾਜਕੁਮਾਰੀ ਨੂੰ ਪਹਿਲਾਂ ਤਾਂ ਬਹੁਤ ਗੁੱਸਾ ਆਇਆ, ਪਰ ਫਿਰ ਸੋਚਿਆ ਕਿ ਠੰਡੇ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਹੈ। ਫਿਰ ਜਿੰਨ ਰਾਜਕੁਮਾਰੀ ਨੇ ਕਿਹਾ, "ਰਾਜਕੁਮਾਰ ਇੱਕ ਦਾਨਵ ਦੀ ਕੈਦ ਵਿੱਚ ਹੈ, ਜਿਸ ਦੀ ਚਾਬੀ ਉਸ ਕੋਲ ਹੀ ਰਹਿੰਦੀ ਹੈ। ਉਸ ਦਾਨਵ ਦੀ ਜਾਨ ਇੱਕ ਬਾਜ਼ ਵਿੱਚ ਹੈ। ਉਹ ਬਾਜ਼ ਦਾ ਪਿੰਜਰਾ ਇੱਕ ਖੂਹ ਵਿੱਚ ਲਟਕ ਰਿਹਾ ਹੈ ਤੇ ਉਹ ਖੂਹ 'ਤੇ ਸੱਤ ਮੰਜ਼ਲਾਂ ਬਹੁਤ ਹੀ ਲੜਾਕੂ ਜਿੰਨਣੀਆਂ ਦਾ ਪਹਿਰਾ ਹੈ। ਪਰ ਮੈਂ ਇੱਕ ਤਰਕੀਬ ਕੱਢੀ ਹੈ। ਉਹਨਾਂ ਸੱਤਾਂ ਜਿੰਨਣੀਆਂ ਦੇ ਕੋਲ ਸੱਤ ਬਹੁਤ ਹੀ ਕੀਮਤੀ ਗਹਿਣੇ ਹਨ। ਇੱਕ ਨੌ ਲੱਖਾ ਹਾਰ, ਇੱਕ ਨੀਲਮ ਦੀਆਂ ਝਾਂਜਰਾਂ, ਇੱਕ ਜੋੜਾ ਪੰਨਾ ਹੀਰਾ ਦਾ ਬਾਜ਼ੂਬੰਦ ਤੇ ਝੁਮਕੇ, ਪੁਖਰਾਜ ਦਾ ਹਾਰ ਤੇ ਇੱਕ ਸੁੱਚੇ ਮੋਤੀਆਂ ਦਾ ਸੱਤ ਲੜਾ ਹਾਰ। ਇਹ ਗਹਿਣੇ ਉਹ ਆਪਣੀ ਇੱਕ ਸੰਦੂਖ ਵਿੱਚ ਬੰਦ ਕਰਕੇ ਰੱਖਦੀਆਂ ਹਨ। ਇਹ ਸੰਦੂਖ ਉਹ ਸੱਤਾਂ ਦੇ ਹੱਥ ਰੱਖਣ ਨਾਲ ਹੀ ਖੁੱਲ੍ਹਾ ਤੇ ਬੰਦ ਹੁੰਦਾ ਹੈ। ਪਰ ਉਹਨਾਂ ਦੇ ਇਲਾਵਾ ਸਿਰਫ਼ ਮੈਂ ਹੀ ਉਸ ਨੂੰ ਖੋਲ੍ਹ ਸਕਦੀ ਹਾਂ, ਕਿਉਂਕਿ ਮੈਂ ਉਹਨਾਂ ਦੀ ਰਾਜਕੁਮਾਰੀ ਹਾਂ। ਤੇਰੇ ਲਈ ਮੈਂ ਉਹ ਸੱਤੇ ਗਹਿਣੇ ਚੁਰਾ ਲਏ ਹਨ, ਪਰ ਹੁਣ ਉਹਨਾਂ ਨੂੰ ਇਸ ਦੀ ਖ਼ਬਰ ਨਹੀਂ ਹੈ। ਕੱਲ੍ਹ ਰਾਤ ਤੂੰ ਤਿਆਰ ਰਹੀਂ, ਮੈਂ ਤੈਨੂੰ ਲੈਣ ਆਵਾਂਗੀ ਤੇ ਪਹਿਲਾਂ ਪਹਿਲੀ ਮੰਜ਼ਿਲ 'ਤੇ ਉਤਾਰ ਦੇਵਾਂਗੀ। ਫਿਰ ਤੂੰ ਜਾ ਕੇ ਤੇ ਮੈਂ ਜਾ ਕੇ ਕਿਸੇ ਦਾ ਸੰਦੂਖ 'ਤੇ ਹੱਥ ਰਖਵਾ ਦੇਵਾਂਗੀ ਤਾਂ ਜਿੰਨਣੀਆਂ ਦੇ ਗਲਿਆਂ ਦੀ ਘੰਟੀਆਂ ਵੱਜਣ ਲੱਗਣਗੀਆਂ। ਜਿਵੇਂ ਹੀ ਪਹਿਲੀ ਜਿੰਨਣੀ ਤੇਰੇ ਵੱਲ ਆਵੇਗੀ ਤਾਂ ਤੂੰ ਗਹਿਣਾ ਸੁੱਟ ਦੇਵੀਂ। ਸੱਤੇ ਉਸ ਗਹਿਣੇ ਨੂੰ ਵਾਪਸ ਰੱਖਣ ਜਾਣਗੀਆਂ, ਇੰਨੇ ਵਿੱਚ ਤੂੰ ਇੱਕ ਮੰਜ਼ਿਲ ਪਾਰ ਕਰ ਲਵੀਂ। ਜਦੋਂ ਤੱਕ ਉਹ ਵਾਪਸ ਆਉਣਗੀਆਂ, ਤੂੰ ਦੂਜਾ ਗਹਿਣਾ ਸੁੱਟ ਦੇਵੀਂ ਤੇ ਇਸ ਤਰ੍ਹਾਂ ਉਹ ਫਿਰ ਉਸ ਨੂੰ ਰੱਖਣ ਜਾਣਗੀਆਂ ਤੇ ਇਸ ਤਰ੍ਹਾਂ ਤੂੰ ਖੂਹ ਤੱਕ ਪਹੁੰਚ ਜਾਵੇਂਗੀ। ਖੂਹ ਵਿੱਚ ਉਤਰ ਕੇ ਉਸ ਬਾਜ਼ ਦੀ ਗਰਦਨ ਮਰੋੜ ਦੇਵੀਂ।
ਮੇਰਾ ਗੁਲਾਮ ਦਾਨਵ ਉਸ ਵੇਲੇ ਹੀ ਮਰ ਜਾਵੇਗਾ। ਫਿਰ ਉਹ ਜਿੰਨਣੀਆਂ ਹੀ ਤੈਨੂੰ ਕੈਦਖ਼ਾਨੇ ਤੱਕ ਲੈ ਜਾਣਗੀਆਂ।" ਇਸ ਤਰ੍ਹਾਂ ਸਾਰੀ ਗੱਲ ਸਮਝਾ ਕੇ ਜਿੰਨ ਰਾਜਕੁਮਾਰੀ ਚਲੀ ਗਈ। ਫਿਰ ਅਗਲੀ ਰਾਤ ਦਾਸੀਆਂ ਵਾਲੇ ਕੱਪੜੇ ਪਾਏ ਤੇ ਉਹ ਸੱਤੇ ਗਹਿਣੇ ਝੋਲੇ ਵਿੱਚ ਰੱਖੇ ਤੇ ਉਸ ਦਾ ਇੰਤਜ਼ਾਰ ਕਰਨ ਲੱਗੀ। ਰਾਤ ਦੇ 12 ਵਜੇ ਜਿੰਨ ਰਾਜਕੁਮਾਰੀ ਆਈ ਤੇ ਉਸ ਨੂੰ ਆਪਣੇ ਨਾਲ ਲੈ ਗਈ ਤੇ ਉਸ ਨੂੰ ਖੂਹ ਦੇ ਕੋਲ ਪਹਿਲੀ ਮੰਜ਼ਿਲ 'ਤੇ ਉਤਾਰ ਦਿੱਤਾ। ਉਹ ਇੱਕ ਦਰਵਾਜ਼ੇ ਦੇ ਪਿੱਛੇ ਲੁਕ ਗਈ। ਘੰਟੀ ਦੀ ਆਵਾਜ਼ ਸੁਣਨ ਲੱਗੀ। ਉਹ ਜਿੰਨਣੀਆਂ ਆਉਣ ਲੱਗੀਆਂ। ਰਾਜਕੁਮਾਰੀ ਨੇ ਝੋਲੇ ਵਿੱਚੋਂ ਇੱਕ ਹੱਥ ਪਾਇਆ ਤੇ ਇੱਕ ਹਾਰ ਕੱਢ ਕੇ ਉਹਨਾਂ ਵੱਲ ਸੁੱਟ ਦਿੱਤਾ। ਉਹਨਾਂ ਨੇ ਹਾਰ ਫੜ ਲਿਆ ਤੇ ਉਹਨਾਂ ਨੂੰ ਰੱਖਣ ਲਈ ਸੰਦੂਖ ਵੱਲ ਚੱਲ ਪਈਆਂ। ਇੰਨੇ ਵਿੱਚ ਰਾਜਕੁਮਾਰੀ ਨੇ ਪਹਿਲੀ ਮੰਜ਼ਿਲ ਪਾਰ ਕਰ ਲਈ। ਜਦੋਂ ਉਹ ਦੂਜੀ ਮੰਜ਼ਿਲ 'ਤੇ ਪਹੁੰਚੀ, ਉਹ ਹਾਰ ਰੱਖ ਵਾਪਸ ਆ ਗਈਆਂ। ਹੁਣ ਉਸ ਨੇ ਸੱਤ ਲੜਾ ਹਾਰ ਸੁੱਟ ਦਿੱਤਾ। ਉਹ ਸੱਤੇ ਉਸ ਨੂੰ ਲੈ ਕੇ ਵਾਪਸ ਚਲੀਆਂ ਗਈਆਂ। ਇਸ ਤਰ੍ਹਾਂ ਸੱਤ ਗਹਿਣੇ ਸੁੱਟੇ ਤੇ ਸੱਤੇ ਮੰਜ਼ਲਾਂ ਪਾਰ ਕਰ ਲਈਆਂ। ਜਿੰਨ ਨੇ ਉਸ ਨੂੰ ਖੂਹ ਵਿੱਚ ਪੈਰ ਰੱਖਦਿਆਂ ਵੇਖ ਲਿਆ ਸੀ। ਉਹ ਖੂਹ ਕੋਲੇ ਆਉਣ ਲੱਗਿਆ। ਰਾਜਕੁਮਾਰੀ ਜਲਦੀ ਨਾਲ ਖੂਹ ਵਿੱਚ ਚਲੀ ਗਈ ਤੇ ਬਾਜ਼ ਨੂੰ ਬਾਹਰ ਕੱਢ ਲਿਆ। ਜਿੰਨ ਬਿਲਕੁਲ ਨੇੜੇ ਹੀ ਪਹੁੰਚਣ ਵਾਲਾ ਸੀ ਕਿ ਰਾਜਕੁਮਾਰੀ ਨੇ ਬਾਜ਼ ਦੀਆਂ ਦੋਨੇ ਲੱਤਾਂ ਮਰੋੜ ਦਿੱਤੀਆਂ। ਇਸ ਤਰ੍ਹਾਂ ਜਿੰਨ ਦੀਆਂ ਲੱਤਾਂ ਟੁੱਟ ਗਈਆਂ ਤੇ ਉਹ ਨੀਚੇ ਡਿੱਗ ਪਿਆ। ਫਿਰ ਰਾਜਕੁਮਾਰੀ ਨੇ ਬਾਜ਼ ਦੀ ਗਰਦਨ ਮਰੋੜ ਦਿੱਤੀ। ਇੱਕ ਭਿਆਨਕ ਚੀਕ ਦੇ ਨਾਲ ਦਾਨਵ ਮਰ ਗਿਆ। ਰਾਜਕੁਮਾਰੀ ਨੇ ਉਸ ਦੀ ਜੇਬ ਵਿੱਚੋਂ ਕੈਦਖ਼ਾਨੇ ਦੀ ਚਾਬੀ ਕੱਢ ਲਈ। ਉਹ ਸੱਤੇ ਜਿੰਨਣੀਆਂ ਦਾਨਵ ਦੇ ਮਰਨ 'ਤੇ ਬਹੁਤ ਖੁਸ਼ ਸਨ, ਕਿਉਂਕਿ ਉਹ ਬਹੁਤ ਹੀ ਜ਼ਾਲਮ ਸੀ, ਛੋਟੀ-ਛੋਟੀ ਗਲਤੀ 'ਤੇ ਉਹਨਾਂ ਨੂੰ ਸਖ਼ਤ ਸਜ਼ਾ ਦਿੰਦਾ ਸੀ। ਉਹ ਰਾਜਕੁਮਾਰੀ ਨੂੰ ਕੈਦਖ਼ਾਨੇ ਤੱਕ ਲੈ ਗਈਆਂ। ਉਹਨਾਂ ਨੇ ਜਿੰਦਾ ਖੋਲ੍ਹ ਕੇ ਰਾਜਕੁਮਾਰ ਨੂੰ ਬਾਹਰ ਕੱਢਿਆ। ਉਸੇ ਵਕਤ ਜਿੰਨਾਂ ਦੀ ਰਾਜਕੁਮਾਰੀ ਉੱਥੇ ਆਈ ਤੇ ਦੋਨਾਂ ਤੋਂ ਮੁਆਫ਼ੀ ਮੰਗੀ। "ਹੁਣ ਤੁਸੀਂ ਆਪਣੇ ਮਹਿਲ ਜਾਵੋ। ਮੇਰਾ ਉੱਡਣ ਖਟੋਲਾ ਤੁਹਾਨੂੰ ਮਹਿਲ ਦੀ ਛੱਤ 'ਤੇ ਉਤਾਰ ਦੇਵੇਗਾ।" ਰਾਜਕੁਮਾਰ ਦੀ ਵਾਪਸੀ ਦੀ ਖੁਸ਼ੀ ਵਿੱਚ ਸਾਰੇ ਮਹਿਲ ਵਿੱਚ ਰੌਸ਼ਨੀ ਕਰਵਾਈ ਗਈ। ਖ਼ਜ਼ਾਨੇ ਦਾ ਮੂੰਹ ਗਰੀਬਾਂ ਲਈ ਖੋਲ੍ਹ ਦਿੱਤਾ ਗਿਆ। ਰਾਜਕੁਮਾਰ ਨੇ ਉਸ ਬਗੀਚੇ ਨੂੰ ਸਜਾ-ਸੰਵਾਰ ਕੇ ਆਪਣੀ ਪਿਆਰੀ ਤੇ ਬਹਾਦਰ ਘਰਵਾਲੀ ਨੂੰ ਵਿਆਹ ਦੇ ਤੋਹਫ਼ੇ ਵਿੱਚ ਦਿੱਤਾ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।